ਮਹਿਲ ਕਲਾਂ ਪੁਲਿਸ ਪ੍ਰਸ਼ਾਸਨ ਨੇ ਵੱਡੀ ਕਾਮਯਾਬੀ ਹਾਸਲ ਕੀਤੀ। ਪਿਛਲੇ ਬੀਤੀ ਦਿਨੀ ਰਾਏਸਰ ਠੇਕੇ ਉੱਤੇ ਵੱਡੀ ਲੁੱਟਮਾਰ ਕਰਨ ਵਾਲਾ ਗਰੋਹ ਕਾਬੂ ਕੀਤਾ ਗਿਆ। ਰਾਏਸਰ ਠੇਕੇ ਦੇ ਛੱਤ ਪਾੜ ਕੇ ਨੀਚੇ ਉਤਰੇ ਤਿੰਨ ਵਿਅਕਤੀ ਸੇਲਜ਼ਮੈਨ ਦੇ ਸਿਰ ਤੇ ਗੜਾਸਾ ਮਾਰ ਕੇ ਛੋਟੇ ਹਾਥੀ ਵਿੱਚ ਵੱਡੀ ਤਾਦਾਦ ਦੇ ਵਿੱਚ ਪੁਲ ਅ, ਜਿਹੜੀ ਸ਼ਰਾਬ ਸੀ ਉਹਨੂੰ ਲੁੱਟ ਮਾਰ ਕਰਕੇ ਅ, ਠੇਕੇ ਤੋਂ ਫਰਾਰ ਹੋ ਗਏ ਸੀ ਤੇ ਉਸ ਦੀ ਜਿਹੜੀ ਗ੍ਰਿਫਤਾਰੀ ਆ ਮਹਿਲ ਕਲਾਂ ਪੁਲਿਸ ਪ੍ਰਸ਼ਾਸਨ ਵੱਲੋਂ ਕੀਤੀ ਗਈ ਆ। ਅੱਜ ਉਹਨਾਂ ਨੂੰ ਰੰਗੇ ਹੱਥੀਂ ਗ੍ਰਿਫਤਾਰ ਕਰਕੇ ਪੁਲਿਸ ਪ੍ਰਸ਼ਾਸਨ ਨੇ ਬਣਦੀ ਕਾਨੂੰਨੀ ਕਾਰਵਾਈ ਕਰਕੇ ਠੇਕੇ ਮੁਲਾਜ਼ਮਾਂ ਨੂੰ ਇਨਸਾਫ ਦਿਵਾਇਆ। ਆਓ ਗੱਲ ਕਰਦੇ ਹਾਂ ਐਸਐਚਓ ਜਗਜੀਤ ਸਿੰਘ ਦੇ ਨਾਲ, ਉਹਨਾਂ ਦਾ ਇਹਨਾਂ ਨੂੰ ਲੈ ਕੇ ਕੀ ਕਹਿਣਾ, ਕਿੰਨੇ ਵਿਅਕਤੀਆਂ ਦੇ ਪਰਚਾ ਦਰਜ ਕੀਤਾ ਗਿਆ ਔਰ ਕਿਹੜੀਆਂ-ਕਿਹੜੀਆਂ ਧਾਰਾਵਾਂ ਲਾਈਆਂ ਗਈਆਂ ਨੇ ਅਤੇ ਹੋਰ ਇਹਨਾਂ ਤੋਂ ਕੀ ਕੀ ਪ੍ਰਾਪਤ ਕੀਤਾ ਗਿਆ ਔਰ ਕਿੰਨੀਆਂ ਪੇਟੀਆਂ ਬਰਾਮਦ ਕੀਤੀਆਂ ਗਈਆਂ, ਗੱਲ ਕਰਦੇ ਹਾਂ।
ਸਰ, ਕੀ ਕਹਿਣਾ ਚਾਹੋਗੇ ਜਿਹੜਾ
ਸ਼੍ਰੀ ਮੁਹੰਮਦ ਸਰਫਰਾਜ਼ ਆਲਮ ਐਸਐਸਪੀ ਬਰਨਾਲਾ ਤੇ ਸੁਬੇਗ ਸਿੰਘ ਡੀਐਸਪੀ ਬਰਨਾਲਾ ਜੀ ਦੀ ਯੋਗ ਰਹਿਨੁਮਾਈ ਹੇਠ ਅਸੀਂ ਮਾੜੇ ਅਨਸਰਾਂ ਖਿਲਾਫ ਮੁਹਿੰਮ ਚਲਾਈ ਹੋਈ ਸੀਗੀ। ਮਿਤੀ ਵੀਹ ਇੱਕੀ ਦੀ ਦਰਮਿਆਨੀ ਰਾਤ ਨੂੰ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਰਾਏਸਰ ਪਿੰਡ ਸ਼ਰਾਬ ਦਾ ਠੇਕਾ ਅੰਗਰੇਜ਼ੀ ਦਾ, ਉੱਥੋਂ ਕੋਈ ਨਾਮਲੂਮ ਵਿਅਕਤੀ ਛੱਤ ਪਾੜ ਕੇ ਉੱਪਰ ਕਰਿੰਦੇ ਦੇ ਸੱਟਾਂ ਮਾਰ ਕੇ ਦਾਰੂ ਲੈ ਗਏ ਨੇ ਉੱਥੋਂ। ਤੇ ਅਸੀਂ ਦੌਰਾਨੇ ਤਫਤੀਸ਼ ਸਾਨੂੰ ਪੱਚੀ ਤਰੀਕ ਨੂੰ ਅਸੀਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਬੰਦਿਆਂ ਨੂੰ ਦਾਰੂ ਸਮੇਤ। ਇਹਨਾਂ ਦੇ ਨਾਂ ਹੈਗੇ ਹੈਗੇ ਧਰਮਿੰਦਰ ਇੱਕ ਦਾ ਨਾਂ, ਇੱਕ ਦਾ ਨਾਂ ਗੁਰਪ੍ਰੀਤ ਆ, ਇੱਕ ਦਾ ਨਾਂ ਹੈਗਾ ਜਗਜੀਤ। ਇਹ ਤਿੰਨੇ ਰਾਏਪੁਰ ਰਾਏਪੁਰ ਦੇ ਨੇਗੇ, ਇਹ ਰਾਏਸਰ ਦੇ, ਤਿੰਨੇ ਰਾਏਸਰ ਦੇ ਨੇ। ਇਹ ਜ਼ਮਾਨਤ ਤੇ ਆਏ ਹੋਏ ਨੇ ਜੀ, ਬੱਟਾ ਜ਼ਮਾਨਤ ਤੇ ਆਏਗਾ ਪੰਜ ਦਿਨ ਪਹਿਲਾਂ ਹੀ। ਤੇ ਚਾਰ ਪੰਜ ਕੇਸ ਨੇਗੇ ਇਹਨਾਂ ਦੇ ਵੀ, ਚੋਰੀ ਚਾਰੀ ਦੇ ਕੇਸ ਕਰਦੇ, ਲੜਾਈਆਂ ਝਗੜਿਆਂ ਕਰਦੇ ਨੇ। ਤੇ ਅਸੀਂ ਨਾਈ ਵਾਲਾ ਰੋਡ ਤੋਂ ਫੜਿਆ ਜੀ ਇਹ, ਤੇ ਇਹਨਾਂ ਤੋਂ ਸਾਨੂੰ ਨੌ ਪੇਟੀਆਂ ਇੰਗਲਿਸ਼ ਸ਼ਰਾਬ ਦੀਆਂ ਤੇ ਬਾਈ ਅਧੀਏ ਬਰਾਮਦ ਹੋਏ ਆ। ਜਿਹੜੀ ਬਾਕੀ ਰਹਿੰਦੀ ਹੈਗੀ ਉਹ ਦਾਰੂ ਹੋਰ ਵੀ ਇਹਨਾਂ ਨੇ ਪੱਚੀ ਪੇਟੀਆਂ ਚੱਕੀਆਂ ਸੀ ਉੱਥੋਂ, ਬਾਕੀ ਦਾਰੂ ਬਾਰੇ ਅਸੀਂ ਪੁੱਛਗਿੱਛ ਕਰ ਰਹੇ ਹਾਂ ਇਹਨਾਂ ਤੋਂ ਕਿੱਥੇ ਹੈਗੀ। ਹਾਂ, ਵੇਚਣੀ ਸੀ ਜੀ ਇਹਨਾਂ ਨੇ, ਅਸੀਂ ਕੁਝ ਪਤਾ ਲੱਗਿਆ ਸਾਨੂੰ ਵੀ ਇਹਨਾਂ ਨੇ ਵੇਚਣੀ ਸੀ ਅੱਗੇ, ਤੇ ਅਸੀਂ ਜਿਹੜੀ ਬਾਕੀ ਰਹਿੰਦੀ ਸ਼ਰਾਬ ਉਹਦੇ ਬਾਰੇ ਪਤਾ ਕਰ ਰਹੇ ਹਾਂਗੇ। ਸਾਡੇ ਕੋਲ ਪੁਲਿਸ ਰਿਮਾਂਡ ਤੇ ਨੇ ਇਹ।